ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਸਾਂਝਾ ਕਰਨ ਲੱਗੇ ਹਾਂ ਖਾਸ ਹੈ, ਹਰ ਇੱਕ ਵਿਸ਼ਾ ਵੈਸੇ ਖਾਸ ਹੁੰਦਾ ਹੈ। ਸੋ ਪਹਿਲਾਂ ਇੱਥੇ ਬੇਨਤੀ ਕਰਾਂਗੇ ਕਿ ਜੇਕਰ ਸਾਡੀ ਆਵਾਜ਼ ਕਿਸੇ ਹੋਰ ਭਾਸ਼ਾ ਵਿੱਚ ਤੁਹਾਨੂੰ ਸੁਣਾਈ ਦਿੰਦੀ ਹੈ ਤਾਂ ਤੁਹਾਨੂੰ ਉਹ ਆਵਾਜ਼ ਖੁਦ ਸਹੀ ਕਰਨੀ ਪਵੇਗੀ। ਜੇਕਰ ਨਹੀਂ ਖੁਦ ਸਮਝ ਲੱਗਦੀ ਤਾਂ ਅਸੀਂ ਇੱਕ ਸ਼ਾਰਟ ਵੀਡੀਓ ਪਾਈ ਹੋਈ ਆ, ਉਸ ਵੱਲ ਦੇਖੋ, ਜਿਵੇਂ ਉਹਦੇ 'ਤੇ ਕਲਿੱਕ ਕੀਤਾ ਗਿਆ ਹੈ ਆਪਸ਼ਨ ਨੂੰ, ਉਸ ਤਰ੍ਹਾਂ ਤੁਸੀਂ ਕਰੋਗੇ ਤੇ ਆਵਾਜ਼ ਪੰਜਾਬੀ ਵਿੱਚ ਹੀ ਆਵੇਗੀ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਵੀਰਵਾਰ ਦੀ ਸੇਵਾ ਕਰਨ ਤੋਂ ਬਾਅਦ ਕੁਝ ਸੰਕੇਤ ਮਿਲ ਜਾਂਦੇ ਨੇ, ਜਿਹਦੇ ਨਾਲ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਸਾਡੀ ਅੱਜ ਦੀ ਸੇਵਾ ਕਬੂਲ ਹੋਈ ਆ, ਸੋ ਮਾਲਕ ਨੇ ਨਜ਼ਰ ਕੀਤੀ ਹੈ ਸਾਡੇ 'ਤੇ। ਸੋ ਇਸ ਕਰਕੇ ਆਪਾਂ ਅੱਜ ਦਾ ਇਹ ਵਿਸ਼ਾ ਤਿਆਰ ਕੀਤਾ ਹੈ ਕਿ ਕਈ ਰੂਹਾਂ ਨੂੰ ਇਹਨਾਂ ਗੱਲਾਂ ਦੀ ਜਾਣਕਾਰੀ ਹੋ ਸਕੇ, ਜੇਕਰ ਨਹੀਂ ਪਤਾ ਤਾਂ। ਸੋ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਪਹਿਲੇ ਦਿਨ ਮਨ ਸੇਵਾ ਵਿੱਚ ਟਿਕਿਆ, ਕਹਿੰਦੇ ਬਾਅਦ ਵਿੱਚ ਉਲਟ ਪੁਲਟ ਕਹਿੰਦੇ ਸਵਾਲ ਮਨ ਵਿੱਚ ਖਿਆਲ ਆਉਣੇ ਸ਼ੁਰੂ ਹੋ ਗਏ। ਸੋ ਇਹਦੇ ਨਾਲ ਮਨ ਬੜਾ ਪਰੇਸ਼ਾਨ ਆ, ਇਵੇਂ ਲੱਗਦਾ ਜਿਵੇਂ ਕਿ ਵਾਹਿਗੁਰੂ ਪੀਰ ਬਾਬਾ ਜੀ ਮੇਰੇ ਤੋਂ ਦੂਰ ਹੋ ਗਏ ਹੋਣ। ਸੋ ਦੇਖੋ ਜੀ, ਜੇਕਰ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਤਾਂ ਘਬਰਾਓ ਨਾ, ਕਿਉਂਕਿ ਤੁਸੀਂ ਸਮਾਂ ਕੱਢ ਰਹੇ ਹੋ ਬੰਦਗੀ ਲਈ, ਚਾਹੇ ਮਨ ਟਿਕਦਾ ਹੈ ਚਾਹੇ ਨਹੀਂ ਟਿਕਦਾ, ਤੇ ਇਹ ਵੀ ਬਹੁਤ ਵੱਡੀ ਕਿਰਪਾ ਹੀ ਆ, ਕਿਉਂਕਿ ਕਿਰਪਾ ਤੋਂ ਬਗੈਰ ਬੈਠ ਨਹੀਂ ਹੁੰਦਾ। ਜੇਕਰ ਤੁਸੀਂ ਕੋਸ਼ਿਸ਼ ਕਰਦੇ ਹੋ, ਚਾਹੁੰਦੇ ਹੋ ਤਾਂ ਮਾਲਕ ਦੀ ਕਿਰਪਾ ਹੈ, ਇਸੇ ਲਈ ਹੀ ਤੁਸੀਂ ਸਮਾਂ ਕੱਢ ਰਹੇ ਹੋ ਜੀ। ਸੋ ਕੋਸ਼ਿਸ਼ ਕਰੋਗੇ ਤੇ ਉਹ ਮਾਲਕ ਕਿਰਪਾ ਕਰਦਾ ਆ। ਸੋ ਉਹ ਪਰਖਦਾ ਵੀ ਹੈ ਕਿ ਦੇਖਾਂ ਜੇ ਮੈਨੂੰ ਕੋਈ ਸੰਕੇਤ ਨਾ ਦੇਵਾਂ ਤਾਂ ਕੀ ਇਹ ਮੇਰੀ ਸੇਵਾ ਕਰਨਗੇ। ਸੋ ਪ੍ਰੀਖਿਆ ਵੀ ਲੈਂਦਾ ਹੈ ਮਾਲਕ ਨਾਲ ਦੀ ਨਾਲ। ਜੇ ਹੁਣ ਆਪਾਂ ਕਹੀਏ ਕਿ ਗੱਲ ਗੱਲ 'ਤੇ ਉਹ ਨਾਲ ਖੜ੍ਹੇ ਮਹਿਸੂਸ ਹੋਵੇ, ਹਰ ਵੇਲੇ ਕਹੀਏ ਕਿ ਮਿੰਟ ਮਿੰਟ 'ਤੇ ਅਸੀਂ ਯਾਦ ਕਰੀਏ ਅਤੇ ਉਹ ਸਾਨੂੰ ਸੰਕੇਤ ਦੇਣ, ਇਸ ਤਰ੍ਹਾਂ ਨਹੀਂ ਹੁੰਦਾ ਜੀ। ਕੋਈ ਟਾਈਮ ਹੁੰਦਾ ਹੈ ਜਦੋਂ ਸਾਨੂੰ ਜ਼ਿਆਦਾ ਜ਼ਰੂਰਤ ਹੁੰਦੀ ਹੈ, ਉਸ ਵੇਲੇ ਫਿਰ ਆਣ ਕੇ ਖੜ੍ਹ ਵੀ ਜਾਂਦੇ ਨੇ ਜੀ। ਸੋ ਘਬਰਾਉਣਾ ਨਹੀਂ ਹੈ, ਆਪਣਾ ਕਰਮ ਕਰਦੇ ਜਾਓ, ਉਹ ਕਦੇ ਵੀ ਕਿਤੇ ਵੀ ਦੂਰ ਨਹੀਂ ਜਾਂਦੇ। ਜੇ ਅਸੀਂ ਸੇਵਾ ਕਰਨ ਲੱਗ ਪੈਂਦੇ ਹਾਂ, ਤੁਸੀਂ ਸੇਵਾ ਮੰਨ ਲਓ ਕਰਦੇ ਹੋ, ਅੱਜ ਤੁਸੀਂ ਸੇਵਾ ਛੱਡ ਦਿੰਦੇ ਹੋ, ਮਨ ਬਣਾ ਲੈਂਦੇ ਹੋ, ਪਰ ਉਹ ਚੀਜ਼ ਤੁਹਾਡਾ ਪਿੱਛਾ ਕਰੇਗੀ, ਉਹ ਫਰਿਸ਼ਤਾ ਤੁਹਾਡਾ ਪਿੱਛਾ ਕਰੇਗਾ, ਕਦੇ ਛੱਡੇਗਾ ਨਹੀਂ, ਚਾਹੇ ਤੁਸੀਂ 10 ਸਾਲ ਬਾਅਦ ਮੰਨ ਲਓ, ਪਰ ਮੰਨਣਾ ਪੈਣਾ। ਇਸ ਲਈ ਇੱਥੋਂ ਹੀ ਸਮਝ ਲਓ ਕਿ ਉਹ ਕਦੇ ਦੂਰ ਹੋ ਹੀ ਨਹੀਂ ਸਕਦੇ। ਜਿਹੜੇ ਸੇਵਾ ਕਰਨੋਂ ਹਟ ਜਾਂਦੇ ਨੇ, ਫਿਰ ਕਿਵੇਂ ਉਹਨਾਂ ਤੋਂ ਵਾਪਸ ਸੇਵਾ ਲੈ ਲੈਂਦੇ ਨੇ ਕਿੰਨੇ ਕਿੰਨੇ ਸਾਲਾਂ ਬਾਅਦ। ਸੋ ਇਹਨਾਂ ਦੀ ਭੁੱਲ ਜਿਹੜੀ ਆ ਉਹ ਸਾਨੂੰ ਮੰਨਣੀ ਹੀ ਪੈਂਦੀ ਹੈ, ਜੋ ਭੁੱਲ ਹੋ ਗਈ ਉਹ ਬਖਸ਼ਾਉਣੀ ਪੈਂਦੀ ਆ। ਇਹ ਨਹੀਂ ਹੈ ਕਿ ਅਸੀਂ ਭੁੱਲ ਕਰਤੀ ਅਤੇ ਸੌਖੇ ਛੁੱਟ ਗਏ, ਛੁੱਟ ਨਹੀਂ ਸਕਦੇ ਅਸੀਂ। ਸੋ ਇਸ ਕਰਕੇ ਉਹ ਹਮੇਸ਼ਾ ਹੀ ਨਾਲ ਹੁੰਦੇ ਆ। ਜਦੋਂ ਅਸੀਂ ਉਹਨਾਂ ਨੂੰ ਭੁੱਲ ਜਾਂਦੇ, ਉਹ ਫਿਰ ਵੀ ਸਾਡੇ ਨਾਲ ਰਹਿੰਦੇ ਨੇ, ਸਾਨੂੰ ਯਾਦ ਕਰਦੇ ਨੇ, ਆਪਣੇ ਬਾਰੇ ਯਾਦ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਸੋ ਬਾਕੀ ਮਾਲਕ ਨੂੰ ਕਦੇ ਵੀ ਦੂਰ ਨਾ ਸਮਝੋ ਕਿ ਸਾਡੇ ਤੋਂ ਬਹੁਤ ਦੂਰ ਆ, ਕਿਵੇਂ ਉਹਦੇ ਤੱਕ ਪਹੁੰਚਿਆ ਜਾਵੇ। ਉਹ ਇਹ ਨਹੀਂ ਹੈ ਕਿ ਅਸੀਂ ਕੋਈ ਸਫ਼ਰ ਤੈਅ ਕੀਤਾ ਆ। ਸਫ਼ਰ ਇਹ ਹੈ ਕਿ ਅਸੀਂ ਰਸਤਾ ਚੁਣ ਲਿਆ ਕਿ ਆਹ ਮੰਜ਼ਿਲ 'ਤੇ ਪਹੁੰਚਣਾ ਆ, ਇੱਥੇ ਤੱਕ ਅਸੀਂ ਪਹੁੰਚ ਕਰਨੀ ਆ, ਉਹਦੇ ਬਾਰੇ ਖੋਜ ਕਰਨੀ, ਸਮਝਣਾ ਹੈ। ਉਹ ਹੋਰ ਹਿਸਾਬ ਹੈ ਰਸਤਾ। ਇੱਕ ਹੁੰਦਾ ਕਿ ਆਪਾਂ ਹੁਣ ਰਿਸ਼ਤੇਦਾਰ ਦੇ ਜਾਣਾ ਆ ਅਤੇ ਸਾਨੂੰ ਤੁਰ ਕੇ ਜਾਣਾ ਪਵੇਗਾ, ਰਸਤੇ 'ਤੇ ਚੱਲਣਾ ਪੈਣਾ ਆ, ਫਿਰ ਅਸੀਂ ਉੱਥੇ ਤੱਕ ਪਹੁੰਚਾਂਗੇ। ਪਰ ਨਹੀਂ, ਪਰਮਾਤਮਾ ਤਾਂ ਇੰਨੀ ਦੂਰ ਹੈ ਹੀ ਨਹੀਂ ਜਿਵੇਂ ਅਸੀਂ ਰਿਸ਼ਤੇਦਾਰੀ ਵਿੱਚ ਜਾਣਾ ਹੁੰਦਾ ਕਿਸੇ ਦੇ। ਸੋ ਪਰਮਾਤਮਾ ਤਾਂ ਬਹੁਤ ਨਜ਼ਦੀਕ ਆ। ਅੱਖਾਂ ਬੰਦ ਕਰਕੇ, ਮਨ ਨੂੰ ਸ਼ਾਂਤ ਕਰਕੇ ਮਹਿਸੂਸ ਕਰੋ, ਨਾਲ ਹੀ ਤੁਹਾਨੂੰ ਸੰਕੇਤ ਦੇ ਦੇਣਗੇ ਕਿ ਅਸੀਂ ਤੁਹਾਡੇ ਨਾਲ ਹਾਂ, ਕਿਉਂਕਿ ਉਹ ਅੰਦਰ ਵਸਦਾ, ਉਹ ਕਿਤੇ ਦੂਰ ਨਹੀਂ ਹੈ, ਕਿਤੇ ਦੂਰ ਨਹੀਂ ਜਾਣਾ ਪੈਂਦਾ ਉਹਨੂੰ ਖੋਜਣ ਲਈ। ਉਹਨੂੰ ਖੋਜਣ ਲਈ ਅੰਦਰ ਝਾਤ ਮਾਰਨੀ ਪੈਂਦੀ ਹੈ ਅਤੇ ਮਹਿਸੂਸ ਕੀਤਾ ਜਾ ਸਕਦਾ ਆ ਅਤੇ ਉਹ ਸੰਕੇਤ ਵੀ ਦੇ ਦਿੰਦੇ ਨੇ। ਸੋ ਦਿਲੋਂ ਯਾਦ ਪ੍ਰੇਮ ਪਾਉਣਾ ਹੈ, ਦਿਲੋਂ ਪ੍ਰੇਮ ਪਾਉਂਗੇ ਅਤੇ ਉਹ ਤੁਹਾਨੂੰ ਆਪਣੇ ਨਾਲ ਹੀ ਮਿਲਣਗੇ ਹਰ ਪਲ, ਹਰ ਘੜੀ। ਸੋ ਘਬਰਾਓ ਕਦੇ ਨਾ ਕਿ ਅਸੀਂ ਸੇਵਾ ਕਰਦੇ ਹਾਂ, ਉਹ ਮਾਲਕ ਸਾਡੇ ਤੋਂ ਦੂਰ ਹੋ ਗਿਆ। ਜਿਹਦੀ ਅਸੀਂ ਸੇਵਾ ਕਰ ਰਹੇ ਹਾਂ, ਉਹ ਕਦੇ ਵੀ ਦੂਰ ਨਹੀਂ ਹੁੰਦਾ। ਉਹ ਸਾਡੇ ਵਿਸ਼ਵਾਸ ਨੂੰ ਮਜ਼ਬੂਤ ਬਣਾਉਂਦਾ ਹੈ। ਜਦੋਂ ਅਸੀਂ ਠੋਕਰਾਂ ਖਾਂਦੇ ਹਾਂ, ਮੁਸੀਬਤਾਂ ਨਾਲ ਲੜਦੇ ਹਾਂ ਅਤੇ ਹੌਲੀ ਹੌਲੀ ਕਰਕੇ ਸਮਾਂ ਜਿਹੜਾ ਸਭ ਕੁਛ ਸੁਕਾ ਦਿੰਦਾ ਹੈ ਅਤੇ ਸਾਨੂੰ ਮਜ਼ਬੂਤ ਕਰ ਦਿੰਦਾ ਹੈ। ਸੋ ਜਿੰਨਾ ਅਸੀਂ ਸਟਰੋਂਗ ਹੋਵਾਂਗੇ, ਉਨੀ ਹੀ ਮਾਲਕ ਦੀ ਕਿਰਪਾ ਹੋਵੇਗੀ। ਕਦੇ ਘਬਰਾਵਾਂਗੇ ਨਹੀਂ। ਗੱਲ ਗੱਲ 'ਤੇ ਘਬਰਾਉਣ ਲੱਗ ਪਏ, ਹਿੰਮਤ ਹਾਰ ਗਏ, ਤਾਂ ਫਿਰ ਅਸੀਂ ਮੰਜ਼ਿਲ ਤੱਕ ਨਹੀਂ ਪਹੁੰਚ ਸਕਦੇ। ਮੰਜ਼ਿਲ ਤੱਕ ਪਹੁੰਚਾਉਣ ਲਈ ਕਹਿੰਦੇ ਪਰਮਾਤਮਾ ਪਹਿਲਾਂ ਪੈਸੇ ਵਾਂਗ ਟਣਕਾ ਕੇ ਦੇਖਦਾ ਆ, ਤਾਂ ਫਿਰ ਕਹਿੰਦੇ ਪਹਿਲਾਂ ਟੰਗਦਾ ਹੈ ਅਤੇ ਫਿਰ ਆਪਣੇ ਰੰਗ ਵਿੱਚ ਰੰਗਦਾ ਹੈ। ਸੋ ਉਹ ਚੰਗੀ ਤਰ੍ਹਾਂ ਪਹਿਲਾਂ ਆਪਣੇ ਭਗਤ ਨੂੰ ਤਿਆਰ ਕਰਦਾ ਹੈ। ਜਿਵੇਂ ਅਸੀਂ ਕੋਈ ਚੀਜ਼ ਲੈਂਦੇ ਹਾਂ ਅਤੇ ਪਰਖ ਕੇ ਚੀਜ਼ ਲੈਂਦੇ, ਇਸੇ ਤਰ੍ਹਾਂ ਉਹ ਮਾਲਕ ਆਪਣੇ ਭਗਤ ਨੂੰ ਵੀ ਪਰਖਦਾ ਹੈ, ਸੋ ਫਿਰ ਆਪਣੀ ਰਹਿਮਤ ਕਰ ਦਿੰਦਾ ਹੈ ਜੀ। ਸੋ ਮਾਲਕ ਨੂੰ ਮੰਨਣਾ ਔਖਾ ਨਹੀਂ ਹੈ, ਮਨ ਨੂੰ ਸਮਝਾਉਣਾ ਔਖਾ ਆ ਥੋੜ੍ਹਾ। ਮਨ ਸਮਝ ਗਿਆ ਅਤੇ ਰੱਬ ਮੰਨਿਆ ਹੀ ਲਓ। ਕਹਿੰਦੇ ਜੇ ਤੂੰ ਰੱਬ ਨੂੰ ਮਨਾਉਣਾ, ਪਹਿਲਾਂ ਯਾਰ ਨੂੰ ਮਨਾ। ਯਾਰ ਹੁਣ ਮਨ ਨੂੰ ਕਿਹਾ ਗਿਆ ਹੈ। ਜਦੋਂ ਅਸੀਂ ਮਨ ਨੂੰ ਸਮਝਾ ਲੈਂਦੇ ਹਾਂ, ਮਨ ਨੂੰ ਮਨਾ ਲੈਂਦੇ ਹਾਂ, ਅਤੇ ਰੱਬ ਆਪ ਮਿਲ ਜਾਂਦਾ ਹੈ। ਰੱਬ ਬਹੁਤੀ ਦੂਰ ਨਹੀਂ ਹੈ, ਮਨ ਹੀ ਟਿਕਾਉਣਾ ਜ਼ਰੂਰੀ ਆ। ਮਨ ਹੀ ਮੁਸ਼ਕਲ ਨਾਲ ਟਿਕਦਾ ਆ, ਪਰ ਨਾਮੁਮਕਿਨ ਕੋਈ ਵੀ ਚੀਜ਼ ਨਹੀਂ ਹੈ, ਜੇਕਰ ਅਸੀਂ ਹਿੰਮਤ ਕਰੀਏ, ਹੌਸਲਾ ਅਤੇ ਵਿਸ਼ਵਾਸ ਬਣਾਈਏ। ਸੋ ਵਿਸ਼ਵਾਸ ਦੇ ਸਿਰ 'ਤੇ ਹੀ ਇਹ ਸਭ ਕੁਛ ਲੈ ਸਕਦੇ। ਜੇ ਕਹੀਏ ਬਿਨਾਂ ਵਿਸ਼ਵਾਸ ਦੇ ਅਸੀਂ ਧੂਫ ਬੱਤੀਆਂ ਕਰਮ ਕਰ ਰਹੇ ਹਾਂ, ਇੱਦਾਂ ਹੀ ਮਿਲ ਜਾਵੇ, ਇਸ ਤਰ੍ਹਾਂ ਕੰਮ ਘੱਟ ਬਣਨਗੇ ਅਤੇ ਵਿਸ਼ਵਾਸ ਦੇ ਸਿਰ 'ਤੇ ਕੰਮ ਜਲਦ ਬਣਨਗੇ ਜੀ।
ਸੋ ਵੀਡੀਓ ਨੂੰ ਚੱਲਦੇ ਚੱਲਦੇ ਜੀ ਸ਼ੇਅਰ ਤੇ ਲਾਈਕ ਵੀਡੀਓ ਨੂੰ ਜ਼ਰੂਰ ਕਰਨਾ ਜੀ। ਸ਼ੇਅਰ ਕਰਕੇ ਇੱਕ ਚੰਗਾ ਕਰਮ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਨੂੰ ਜਾਣਕਾਰੀ ਮਿਲ ਸਕੇ।
ਸੋ ਬਾਕੀ ਇੱਥੇ ਇਹ ਵੀ ਕਵਾਂਗੇ ਦੁਬਾਰਾ, ਆਪਾਂ ਇੱਕ ਦੋ ਵਾਰ ਦੱਸੀ ਦਾ ਹੀ ਹੈ ਵੀਡੀਓ ਵਿੱਚ ਹੁਣ, ਕਿ ਜਿਵੇਂ ਤੁਹਾਨੂੰ ਸਾਡੀ ਆਵਾਜ਼ ਕੋਈ ਇੰਗਲਿਸ਼ ਦੇ ਵਿੱਚ ਜਾਂ ਕਿਸੇ ਹੋਰ ਭਾਸ਼ਾ ਦੇ ਵਿੱਚ ਆ ਰਹੀ ਆ ਤੇ ਤੁਹਾਨੂੰ ਆਵਾਜ਼ ਦੀ ਸੈਟਿੰਗ ਖੁਦ ਕਰਨੀ ਪਵੇਗੀ ਜੀ। ਜੇ ਸਮਝ ਨਹੀਂ ਆਉਂਦੀ ਤੇ ਅਸੀਂ ਇੱਕ ਵੀਡੀਓ ਬਣਾ ਕੇ ਛੋਟੀ ਪਾਈ ਹੋਈ ਆ, ਸ਼ਾਰਟ ਵੀਡੀਓ, ਤੇ ਉਹਨੂੰ ਦੇਖੋ, ਤਾਂ ਫਿਰ ਉਸ ਤਰੀਕੇ ਦੇ ਨਾਲ ਕੋਈ ਔਖਾ ਨਹੀਂ ਹੈ, ਤੁਸੀਂ ਆਵਾਜ਼ ਪਹਿਲਾਂ ਵਾਂਗ ਪੰਜਾਬੀ 'ਚ ਸੁਣ ਪਾਓਗੇ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਵਿਸ਼ਾ ਹੈ ਕਿ ਵੀਰਵਾਰ ਦੇ ਦਿਨ ਸੇਵਾ ਕਬੂਲ ਹੋਣ ਦੇ ਜੋ ਸੰਕੇਤ ਮਿਲਦੇ ਨੇ ਕਿ ਉਹ ਮਾਲਕ ਦੀ ਸਾਡੇ 'ਤੇ ਨਜ਼ਰ ਹੋਈ ਹੈ, ਸੋ ਅਸੀਂ ਜੋ ਸੇਵਾ ਕੀਤੀ ਉਹ ਕਬੂਲ ਹੋਈ ਆ, ਸੋ ਉਹਦੇ ਸੰਕੇਤ ਤੁਹਾਨੂੰ ਮਿਲਣਗੇ ਤੇ ਵਿਸ਼ਵਾਸ ਰੱਖਣਾ ਆ, ਫਿਰ ਡੋਲਣਾ ਨਹੀਂ ਹੈ। ਸੋ ਸੰਕੇਤ ਹੈ ਕਿ ਜੇਕਰ ਤੁਸੀਂ ਵੀਰਵਾਰ ਦੀ ਸੇਵਾ ਕਰਦੇ ਹੋ ਜਾਂ ਕਿਤੇ ਦਰਗਾਹ 'ਤੇ ਜਾਂਦੇ ਹੋ ਜਾਂ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹੋ, ਤੇ ਉਸ ਵੇਲੇ ਤਾਂ ਜੋ ਸੰਕੇਤ ਮਿਲਦੇ ਨੇ ਉਹ ਵੀ ਸਾਂਝੇ ਕਰਾਂਗੇ, ਪਰ ਜੇਕਰ ਬੁੱਧਵਾਰ ਦੀ ਰਾਤ ਪਹਿਲਾਂ ਹੀ ਤੁਹਾਨੂੰ ਇਹ ਸੁਪਨਾ ਆਉਂਦਾ ਹੈ ਜਾਂ ਵੀਰਵਾਰ ਦੀ ਰਾਤ ਸੁਪਨਾ ਆਉਂਦਾ ਹੈ ਕਿ ਸੁਪਨੇ ਦੇ ਵਿੱਚ ਪੁਲਿਸ ਨਜ਼ਰ ਆਉਂਦੀ ਹੈ, ਪੁਲਿਸ ਦੀ ਵਰਦੀ ਵਿੱਚ ਜਾਂ ਕੋਈ ਆਪਣਾ ਨਜ਼ਰ ਆਉਂਦਾ ਹੈ, ਤਾਂ ਸਮਝ ਲੈਣਾ ਕਿ ਪੀਰਾਂ ਨੇ ਤੁਹਾਨੂੰ ਦਰਸ਼ਨ ਦਿੱਤੇ, ਸਪੈਸ਼ਲੀ ਲੱਖ ਦਾਤਾ ਪੀਰ ਨੇ ਦਰਸ਼ਨ ਦੇ ਦਿੱਤੇ। ਜੇ ਇੱਕ ਜਣਾ ਹੈ ਤੇ ਜੇਕਰ ਜ਼ਿਆਦਾ ਜਣੇ ਨਜ਼ਰ ਆਉਂਦੇ ਆ ਤੇ ਪੀਰਾਂ ਦੇ ਨਾਲ ਹੀ ਜੁੜੀ ਸਾਰੀ ਕਹਾਣੀ ਹੈ। ਸੋ ਲੱਖ ਦਾਤਾ ਪੀਰ ਜੀ ਦਰਸ਼ਨ ਜਦੋਂ ਦਿੰਦੇ ਨੇ, ਉਹ ਫਿਰ ਪੁਲਿਸ ਦੀ ਵਰਦੀ ਵਿੱਚ ਦੇ ਦਿੰਦੇ ਨੇ। ਸੋ ਜਾਂ ਤੁਹਾਨੂੰ ਆਪਣੇ ਹੀ ਕਿਸੇ ਦੇ ਵਰਦੀ ਪਾਈ ਹੋਈ ਦਿਸੇਗੀ ਜਾਂ ਖੁਦ ਦੇ, ਜਾਂ ਫਿਰ ਵੈਸੇ ਹੀ ਪੁਲਿਸ ਤੁਹਾਨੂੰ ਨਜ਼ਰ ਆਵੇਗੀ, ਤੇ ਇਹ ਪੀਰਾਂ ਦਾ ਹੀ ਇਸ਼ਾਰਾ ਹੈ, ਉਹਨਾਂ ਦੇ ਦਰਸ਼ਨਾਂ ਦਾ ਇਸ਼ਾਰਾ ਹੈ।
ਜੇਕਰ ਸੁਪਨੇ ਵਿੱਚ ਪੁਲਿਸ ਤੁਹਾਨੂੰ ਨਜ਼ਰ ਆਉਂਦੀ ਆ, ਤੁਹਾਡੇ ਨਾਲ ਪ੍ਰੇਮ ਕਰ ਰਹੀ, ਤੁਹਾਡੀ ਮਦਦ ਕਰ ਰਹੀ ਆ, ਤਾਂ ਸਮਝ ਲਓ ਕਿ ਉਹ ਤੁਹਾਨੂੰ ਪ੍ਰੇਮ ਕਰ ਰਹੇ ਆ ਤੇ ਤੁਹਾਡੀ ਸੇਵਾ ਤੋਂ ਖੁਸ਼ ਆ। ਤੇ ਜੇਕਰ ਕੁਛ ਸਖਤੀ ਕਰ ਰਹੇ ਆ ਤੇ ਨਾਰਾਜ਼ ਨੇ, ਤੇ ਇਹ ਪੀਰਾਂ ਦਾ ਹੀ ਇਸ਼ਾਰਾ ਹੁੰਦਾ ਕਿ ਉਹਨਾਂ ਦੀ ਨਾਰਾਜ਼ਗੀ ਹੈ। ਸੋ ਕੋਈ ਗਲਤੀ ਜਾਂ ਭੁੱਲ ਹੋਈ ਆ, ਸਮਾਂ ਰਹਿੰਦੇ ਹੀ ਉਹ ਭੁੱਲ ਨੂੰ ਬਖਸ਼ਾਓ ਜੀ। ਸੋ ਪੁਲਿਸ ਉਦੋਂ ਹੀ ਨਜ਼ਰ ਆਉਂਦੀ ਹੈ ਸੁਪਨੇ ਵਿੱਚ ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ, ਤੇ ਨਾਰਾਜ਼ਗੀ ਦਾ ਵੀ ਸੰਕੇਤ ਦੇ ਦਿੰਦੇ ਨੇ ਤੇ ਸਹਿਮਤੀ ਦਾ ਵੀ ਕਿ ਸੇਵਾ ਤੋਂ ਖੁਸ਼ ਹਾਂ। ਸੋ ਬਾਕੀ ਜੋ ਸੰਕੇਤ ਹੈ ਜੀ, ਉਹ ਤੁਹਾਨੂੰ ਇਸ ਤਰ੍ਹਾਂ ਮਿਲਣਗੇ ਕਿ ਜਿਵੇਂ ਤੁਸੀਂ ਸੇਵਾ ਕਰਨ ਲਈ ਦਰਗਾਹ 'ਤੇ ਤੇਲ ਪਾਉਣ ਲਈ ਗਏ ਹੋ ਤੇ ਮਨ ਬਹੁਤ ਖੁਸ਼ ਹੈ, ਪਹਿਲਾ ਸੰਕੇਤ ਬਹੁਤ ਖੁਸ਼ੀ ਹੋ ਰਹੀ ਹੈ, ਚਿਰਾਗੀ ਤੇਲ ਪਾ ਕੇ ਸੇਵਾ ਕਰਕੇ ਮਨ ਨੂੰ ਸ਼ਾਂਤੀ ਮਿਲ ਰਹੀ ਆ, ਇਹ ਸਭ ਤੋਂ ਵੱਡੇ ਸੰਕੇਤ ਆ, ਕਿਉਂਕਿ ਮਨ ਵਿੱਚ ਹੀ ਉਹ ਪਰਮਾਤਮਾ ਵਸਦਾ। ਜਦੋਂ ਅਸੀਂ ਮਨੋਂ ਕੰਮ ਕਰਦੇ ਹਾਂ, ਕਰਮ ਕਰਦੇ ਹਾਂ, ਤੇ ਉਹ ਕਰਮ ਕਬੂਲ ਹੋਣ ਦੇ ਸੰਕੇਤ ਹੁੰਦੇ, ਜਦੋਂ ਮਨ ਖੁਸ਼ ਹੋ ਜਾਵੇ, ਸ਼ਾਂਤ ਹੋ ਜਾਵੇ, ਤੇ ਇਹ ਬਹੁਤ ਵੱਡੀ ਕਿਰਪਾ ਹੈ ਜੀ ਮਾਲਕ ਦੀ। ਸੋ ਇਸ ਤੋਂ ਵੱਡੀ ਕਿਰਪਾ ਕੋਈ ਨਹੀਂ ਹੈ। ਮਨ ਸ਼ਾਂਤ ਕਰਨਾ ਹੀ ਤਾਂ ਜ਼ਰੂਰੀ ਆ। ਮਨ ਸ਼ਾਂਤ ਹੋ ਗਿਆ ਤੇ ਸਾਰੇ ਰੌਲੇ ਹੀ ਖਤਮ ਹੋ ਜਾਂਦੇ ਨੇ ਜੀ। ਤੇ ਸੁਪਨੇ ਦੇ ਵਿੱਚ ਜਾਂ ਤਾਂ ਤੁਹਾਨੂੰ ਬੁੱਧਵਾਰ ਦੇ ਦਿਨ
ਉਹ ਕੋਈ ਨਾ ਕੋਈ ਸੰਕੇਤ ਦੇਣਗੇ ਰਾਤ ਨੂੰ, ਤੇ ਜਾਂ ਫਿਰ ਵੀਰਵਾਰ ਦੀ ਰਾਤ ਕੋਈ ਨਾ ਕੋਈ ਸੰਕੇਤ ਦੇਣਗੇ। ਸੋ ਇਹ ਦੋ ਦਿਨਾਂ ਦੇ ਵਿੱਚ ਜ਼ਿਆਦਾ ਸੰਕੇਤ ਮਿਲਦੇ ਨੇ ਪੀਰਾਂ ਫਕੀਰਾਂ ਦੇ ਨਾਲ ਜੁੜੇ। ਤੇ ਬਾਕੀ ਅੱਗੇ ਪਿੱਛੇ ਵੀ ਜਦੋਂ ਅਸੀਂ ਸੇਵਾ ਕਰਦੇ ਰਹਿੰਦੇ ਹਾਂ, ਵਿਸ਼ਵਾਸ ਰੱਖਦੇ ਹਾਂ, ਤੇ ਜਦੋਂ ਸਾਨੂੰ ਜ਼ਰੂਰਤ ਪੈਂਦੀ ਹੈ ਤੇ ਆ ਕੇ ਸਾਨੂੰ ਕੁਝ ਨਾ ਕੁਝ ਇਸ਼ਾਰਾ ਜ਼ਰੂਰ ਦਿੰਦਾ ਹੈ ਮਾਲਕ। ਇੱਦਾਂ ਨਹੀਂ ਹੈ ਕਿ ਅਸੀਂ ਜੋ ਦੁਆਵਾਂ, ਅਰਦਾਸਾਂ, ਫਰਿਆਦਾਂ ਕਰਦੇ ਹਾਂ ਤੇ ਉਹ ਕਬੂਲ ਨਹੀਂ ਕਰਦੇ, ਸੁਣਦੇ ਨਹੀਂ। ਉਹ ਸਾਡੀ ਪਲ ਪਲ ਦੀ ਖਬਰ ਰੱਖਦੇ ਆ ਤੇ ਉਹਨਾਂ ਦੇ ਜਵਾਬ ਵੀ ਦਿੰਦੇ ਨੇ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ ਜੀ।